ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਹੁਸ਼ਿਆਰਪੁਰ ਵਿੱਚ ਪੈਂਦੇ ਡੇਰਾ ਸੱਚਖੰਡ ਡਾਂਡੀਆਂ ਵਿਖੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚੀਆਂ ਅਤੇ ਸਮਾਗਮ ਵਿੱਚ ਪਹੁੰਚੇ ਹੋਏ ਸੰਤਾਂ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਪ੍ਰਾਪਤ ਕੀਤਾ।
ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੀ ਅਗਵਾਈ ਹੇਠ ਰੇਲ ਹਾਦਸੇ ਦਾ ਸ਼ਿਕਾਰ ਹੋਏ ਦੋ ਮਜ਼ਦੂਰ ਪਰਿਵਾਰਾਂ ਨੂੰ ਮੁਆਵਜ਼ਾ ਤੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦਿਵਾਉਣ ਲਈ ਆਰੰਭੇ ਸੰਘਰਸ਼ ਦੇ 6ਵੇਂ ਦਿਨ ਸੜਕ ਜਾਮ ਕਰਨ ਤੋਂ ਪਹਿਲਾਂ ਹੀ ਭਗਵੰਤ ਮਾਨ ਸਰਕਾਰ ਨੂੰ ਝੁਕਦੇ ਹੋਏ ਮ੍ਰਿਤਕ ਮਜ਼ਦੂਰਾਂ ਦੇ ਪਰਿਵਾਰਾਂ ਨੂੰ 5-5 ਲੱਖ ਦੇ ਚੈੱਕ ਸੌਂਪਣੇ ਪਏ ਅਤੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਭਰੋਸਾ ਦੇਣਾ ਪਿਆ, ਜਿਸ ਉਪਰੰਤ ਸੰਘਰਸ਼ ਸਮਾਪਤ ਕਰ ਦਿੱਤਾ ਗਿਆ।
ਬਿਲਕੁਲ ਜੀ, ਅਸੀਂ ਤਾਂ ਉਸ ਦਿਨ ਵੀ ਕਿਹਾ ਸੀ ਕਿ ਸਰਕਾਰ ਨੇ 100 ਗੰਢਾ ਵੀ ਖਾਣਾ, 100 ਛਿੱਤਰ ਵੀ ਖਾਣਾ ਤੇ ਸਾਡੀਆਂ ਮੰਗਾਂ ਵੀ ਮੰਨਣੀਆਂ। ਤੇ ਉਹੀ ਗੱਲ ਸਾਡੀ ਜਿਹੜੀ ਉਹ ਸੰਘਰਸ਼ ਜਿਹੜਾ ਉਹ ਰੰਗ ਲਿਆਇਆ ਔਰ ਸਾਡਾ ਜਿਹੜਾ ਐਕਸ਼ਨ ਸੀ, ਉਹ ਐਕਸ਼ਨ ਤੋਂ ਪਹਿਲਾਂ ਹੀ ਜਿਹੜੀ 6 ਦਿਨ ਜਿਹੜੀ ਗੱਲਬਾਤ ਨਹੀਂ ਸੁਣੀ ਜਾ ਰਹੀ ਸੀ, ਉਹਦੇ ਪਿੱਛੇ ਵੀ ਅਸੀਂ ਸਮਝਦੇ ਹਾਂ ਕਿ ਵੱਡੇ ਕਾਰਨ ਆ। ਉਹ ਵੱਡੇ ਕਾਰਨ ਜਿਹੜੇ ਆ ਕਿ ਦੇਸ਼ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਉਹ ਮਨੂਵਾਦ ਨੂੰ ਇੱਥੇ ਥੋਪਣਾ ਚਾਹੁੰਦੀ ਆ, ਮਨੂ ਸਮ੍ਰਿਤੀ ਲਾਗੂ ਕਰਨਾ ਚਾਹੁੰਦੀ ਆ। ਉਹ ਐਲਾਨ ਕਰ ਰਹੀ ਹੈ ਕਿ 2025 ਤੱਕ ਜਿਹੜਾ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਹੀ ਬਣਾਉਣਾ ਔਰ ਉਹ ਉਹਦੇ ਉਸੇ ਅਕੋਰਡਿੰਗ ਜਿਹੜੇ ਆ ਲਗਾਤਾਰ ਜਿਹੜੇ ਹਮਲੇ ਵਿੱਢੇ ਹੋ ਰਹੇ ਆ। ਪੰਜਾਬ ਦੇ ਵਿੱਚ ਏਜੰਸੀਆਂ ਜਿਹੜੀਆਂ ਉਹ ਸਰਗਰਮ ਆ ਔਰ ਉਹ ਸਰਗਰਮ ਏਜੰਸੀਆਂ ਜਿਹੜੀਆਂ ਕਦੀ ਮੁੱਦਾ ਜਿਹੜੀਆਂ ਈਸਾਈ ਵਰਸਸ ਸਿੱਖ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਕਦੀ ਜੱਟ ਵਰਸਸ ਦਲਿਤ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ, ਕਦੀ ਜਿਹੜੀਆਂ ਸਿੱਖ ਵਰਸਸ ਜਿਹੜੀਆਂ ਰਾਧਾ ਸੁਆਮੀ ਦੇ ਪੈਰੋਕਾਰਾਂ ਦਾ ਮੁੱਦਾ ਜਿਹੜਾ ਖੜਾ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਕਦੀ ਝੋਨਾ ਲਵਾਈ ਦੇ ਨਾਂ ਤੇ ਮਜ਼ਦੂਰਾਂ ਦੇ ਖਿਲਾਫ ਜਿਹੜੇ ਆ ਮਤੇ ਜਿਹੜੇ ਆ ਪਾਏ ਜਾਂਦੇ ਆ। ਤੇ ਪੰਜਾਬ ਦੀ ਸਰਕਾਰ ਜਿਹੜਾ ਦਿੱਲੀ ਦੇ ਅੰਦੋਲਨ ਦੌਰਾਨ ਬੀਜੇਪੀ ਆਰਐਸਐਸ ਪੰਜਾਬ ਦੇ ਸਾਰਾ ਕੁਝ ਨਹੀਂ ਕਰ ਸਕੀ, ਉਹ ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ ਹੋਣਾ ਸ਼ੁਰੂ ਹੋਇਆ ਔਰ ਉਸੇ ਵਿਚਾਰਧਾਰਾ ਤੇ ਇਹ ਸਰਕਾਰ ਚੱਲੀ, ਕਿਉਂਕਿ ਉਦੋਂ ਤੋਂ ਲੋਕ ਕਹਿਣਾ ਸ਼ੁਰੂ ਹੋ ਗਏ ਸੀ ਕਿ ਇਹ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਆ, ਇਹ ਆਮ ਆਦਮੀ ਦੀ ਪਾਰਟੀ ਨਹੀਂ ਹੈਗੀ, ਇਹ ਆਰਐਸਐਸ ਬੀਜੇਪੀ ਦੀ ਜਿਹੜੀ ਬੀ ਟੀਮ ਆ। ਔਰ ਬੀ ਟੀਮ ਦੇ ਵਜੋਂ ਜਿਹੜਾ ਇਸ ਘਟਨਾ ਨੂੰ ਜਿਹੜਾ ਇਸ ਮਜ਼ਦੂਰਾਂ ਦੇ ਮਸਲੇ ਨੂੰ ਵੀ ਜਿਹੜਾ ਇਸ ਰੋਂ ਵਜੋਂ ਜਿਹੜਾ ਸਰਕਾਰ ਨੇ ਜਿਹੜਾ ਲਿਆ ਵਾ, ਇਸ ਮਸਲੇ ਦੇ ਵਿੱਚ ਵੀ ਜਿਹੜਾ ਜਾਤ ਪਾਤ ਖੜੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਦੋਂ ਕਿਸਾਨਾਂ ਨੂੰ ਜਿਹੜਾ ਉਹ ਮੁਆਵਜ਼ਾ ਦੇਣਾ ਤੇ ਲੱਭ ਲੱਭ ਕੇ ਜਿਹੜਾ ਉਹ ਮੁਆਵਜ਼ਾ ਦਿੱਤਾ ਗਿਆ, ਪਰ ਇਹ ਮਜ਼ਦੂਰਾਂ ਦੇ ਸਵਾਲ ਤੇ ਜਿਹੜੀਆਂ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ, ਇਹ ਦਿਖਾਉਣ ਦੇ ਯਤਨ ਸੀ ਕਿ ਇਹ ਜਿਹੜੇ ਗਰੀਬ ਲੋਕ ਆ, ਬੇਜ਼ਮੀਨੇ ਆ, ਤੇ ਬੇਜ਼ਮੀਨਾਂ ਤੋਂ ਵੱਡਾ ਮਸਲਾ ਨਾਲ ਨਾਲ ਬੇਜ਼ਮੀਨੇ ਹੋਣ ਦੇ ਹੁਣ ਵੀ ਦਲਿਤ ਆ। ਇਸ ਕਰਕੇ ਕਿਸਾਨਾਂ ਦੇ ਸਵਾਲ ਤੇ 5 ਲੱਖ ਤੇ ਦਲਿਤਾਂ ਨੂੰ ਜਿਹੜਾ ਉਹ ਬੋਲੀਆਂ ਸ਼ੁਰੂ ਹੋਈਆਂ, ਕਦੀ 50,000, ਕਦੀ 3 ਲੱਖ, ਕਦੀ 2.5 ਲੱਖ, ਕਦੀ 2 ਲੱਖ, ਸੌਦੇਬਾਜ਼ੀਆਂ ਜਿਹੜੀਆਂ ਉਹ ਕਰਨ ਦੇ ਯਤਨ ਕੀਤੇ ਗਏ। ਅਸੀਂ ਇੱਕੋ ਸ਼ਬਦ ਉਹਨਾਂ ਨੂੰ ਬੜਾ ਕਲੀਅਰ ਕੱਟ ਰੱਖਿਆ ਸੀ ਕਿ ਹੁਣ ਤੱਕ ਜਿਹੜਾ ਪੈਟਰਨ ਹੈਗਾ ਕਿ ਸੰਘਰਸ਼ਾਂ ਦੌਰਾਨ ਚਾਹੇ ਕਿਸਾਨ ਹੈ ਚਾਹੇ ਮਜ਼ਦੂਰ ਆ, ਉਹਨਾਂ ਨੇ ਜਾਨਾਂ ਗਵਾਈਆਂ ਤੇ ਉਹਨਾਂ ਨੂੰ 5-5 ਲੱਖ ਰੁਪਇਆ ਤੇ ਇੱਕ ਪਰਿਵਾਰ ਦੇ ਮੈਂਬਰ ਨੂੰ ਸਰਕਾਰੀ ਨੌਕਰੀ ਦੇਣ ਦਾ ਫੈਸਲਾ, ਉਸ ਪੈਟਰਨ ਦੇ ਆਧਾਰ ਤੇ ਇਹ ਕੇਸ ਨੂੰ ਜਿਹੜਾ ਉਹ ਡੀਲ ਕੀਤਾ ਜਾਵੇ। 6 ਦਿਨ ਅੱਖਾਂ ਨਹੀਂ ਖੋਲੀਆਂ, ਮੀਚੀਆਂ ਰੱਖੀਆਂ, ਅੰਤ ਜਿਹੜਾ ਸਾਨੂੰ ਮਜਬੂਰਨ ਵਸ ਅੱਜ ਨੈਸ਼ਨਲ ਹਾਈਵੇ ਜਾਮ ਕਰਨ ਦਾ ਜਿਹੜਾ ਉਹ ਸੱਦਾ ਦੇਣਾ ਪਿਆ।
ਭਰੋਸਾ ਦਵਾਇਆ, ਨੌਕਰੀਆਂ ਬਾਰੇ ਕੀ ਕਹਿਣਾ ਨਾਲ?
ਅੱਜ ਜਿਹੜਾ ਇੱਥੇ ਕੁਝ ਦਿਨ ਪਹਿਲਾਂ ਇੰਸੀਡੈਂਸ ਹੋਇਆ ਸੀ, ਦੋ ਮਜ਼ਦੂਰ ਭਰਾਵਾਂ ਦੀ ਡੈਥ ਹੋ ਗਈ ਸੀਗੀ ਟ੍ਰੇਨ ਹਾਦਸੇ ਦੇ ਵਿੱਚ, ਉਹਦਾ ਦੁੱਖ ਵਿਅਕਤ ਕੀਤਾ ਹੈਗਾ ਔਰ ਸਾਨੂੰ ਦੁੱਖ ਹੈ, ਪ੍ਰਸ਼ਾਸਨ ਨੂੰ ਵੀ ਦੁੱਖ ਹੈਗਾ ਇਸ ਬਾਰੇ। ਔਰ ਇਸ ਸੰਬੰਧੀ ਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਅਸੀਂ ਜਿਹੜੇ 5-5 ਲੱਖ ਦੇ ਚੈੱਕ ਦੋਵਾਂ ਪਰਿਵਾਰਾਂ ਨੂੰ ਅਸੀਂ ਜੋ ਕੁਦਰਤੀ ਵਾਰਸ ਹੈਗੇ ਉਹਨਾਂ ਨੂੰ ਹੈਂਡਓਵਰ ਕੀਤੇ ਨੇ। ਇਹਨਾਂ ਨੇ ਨੌਕਰੀ ਦੀ ਮੰਗ ਕੀਤੀ ਸੀ, ਉਹਦੇ ਬਾਰੇ ਅਸੀਂ ਜਿਹੜਾ ਹੈਗਾ ਅਪਲਾਈ ਕਰ ਦੇਣਗੇ। ਅਸੀਂ ਉਹਦੇ ਮੁਤਾਬਕ ਜੋ ਸਰਕਾਰ ਦੀ ਪਾਲਿਸੀ ਹੈਗੀ ਹੈ ਉਹਦੇ ਮੁਤਾਬਕ ਜਿਹੜਾ ਕੇਸ ਭੇਜ ਦਿਆਂਗੇ ਔਰ ਉਹ ਸਰਕਾਰ ਵੱਲੋਂ ਜੋ ਫੈਸਲਾ ਹੋਏਗਾ ਉਹ ਸਾਰਿਆਂ ਨੂੰ ਮੰਨਣਾ ਹੋਵੇਗਾ।
ਰਾਤੀ ਵੀ ਏਡੀਸੀ ਨੇ ਮੀਟਿੰਗ ਰੱਖੀ ਰੱਖੀ ਕਾਫੀ ਚਿਰ ਧੁਰ ਚੜਿਆ ਨਹੀਂ, ਕੀ ਮੈਟਰ ਹੋਇਆ?
ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈਗਾ ਕਿਉਂਕਿ ਮੇਰੇ ਲਾਸਟ ਨਾਈਟ ਹੀ ਮੇਰੇ ਨੋਟਿਸ ਆਇਆ ਸੀ, ਡੀਸੀ ਸਾਹਿਬ ਨੇ ਨੋਟਿਸ ਲਿਆਂਦਾ ਸੀਗਾ, ਅੱਜ ਛੁੱਟੀ ਤੇ ਨੇ ਸ਼ਾਇਦ, ਸੋ ਇਸ ਕਰਕੇ ਮੈਨੂੰ ਇੱਥੇ ਆਉਣਾ ਪਿਆ।
ਨੌਕਰੀਆਂ ਬਾਰੇ ਕੀ ਕਹਿਣਾ?
ਮੈਂ ਦੱਸ ਦਿੱਤਾ ਹੈਗਾ, ਜੋ ਗਵਰਨਮੈਂਟ ਦੀ ਪਾਲਿਸੀ ਹੈਗੀ ਹੈ, ਪਾਲਿਸੀ ਮੁਤਾਬਕ ਅਸੀਂ ਭੇਜਾਂਗੇ ਕੇਸਾਂ ਨੂੰ।
ਅਜਿਹੀਆਂ ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।